ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪਹਿਲਾ ਸੂਆ ਸੂਈ ਆ, ਪਰਸੋਂ ਇਹਦੀ ਡਿਲੀਵਰੀ ਹੋਈ ਆ। ਅੱਜ ਆਪਾਂ ਚੌਦਾਂ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਚੌਦਾਂ ਸਤੰਬਰ ਦੋ ਹਜ਼ਾਰ ਤੇਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਪਹਿਲਾ ਸੂਆ ਬੱਸੀ ਸੂਈ ਆ, ਮਗਰ ਵੀ ਬੱਚੀ ਆ ਬਹੁਤ ਪਿਆਰੀ, ਦੇ ਸਕਦੇ ਹੋ। ਸਾਰਾ ਆਪਾਂ ਰਿਕਾਰਡ ਫਾਰਮ ਦਾ ਦੇ ਦਾਂਗੇ ਇਹਦਾ, ਕਿਹੜੇ ਸੀਮਨ ਦੀ ਬੱਚੀ ਆ ਤੇ ਕਿਹੜੇ ਦੀ ਆਪ ਆ। ਦੇ ਸਕਦੇ ਤੁਸੀਂ ਫੇਸ ਕੁਆਲਿਟੀ ਬੱਚੇ ਦੀ, ਬੁਲਬੁਲ ਦਾ ਬੱਚਾ ਹੀ ਆ, ਚੌਦਾਂ ਨੰਬਰ ਟੈਗ ਲੱਗਿਆ ਹੋਇਆ ਇਹਦੇ, ਫਾਰਮ ਦੀ ਬੱਚੀ ਆ ਇਹ। ਤੁਹਾਨੂੰ ਦੰਦ ਵੀ ਚੈੱਕ ਕਰਾਵਾਂਗੇ, ਦੋ ਦੰਦ ਆ ਮੂੰਹੋਂ ਇਹ, ਖੀਰੀ ਤੋਂ ਦੋ ਦੰਦ ਹੋਈ ਆ ਹਜੇ। ਥਣ ਕੱਲਾ ਕੱਲਾ ਨਿਖੜਵਾ ਗੁਲਾਬੀ ਗੁਲਾਬੀ ਲੱਗਿਆ ਹੋਇਆ, ਦੇ ਸਕਦੇ ਹੋ। ਨੇੜ ਤੋਂ ਚੈੱਕ ਕਰਾਉਂਦੇ ਆ, ਕੱਲਾ ਕੱਲਾ ਪੂਰਾ ਮੁੱਠੀ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ ਹੋਇਆਗਾ। ਚਾਰੇ ਥਣ ਇੱਕੋ ਜਿਹੇ ਆ, ਪੂਰੇ ਗੈਪ ਤੇ ਆ। ਬਾਬਾ ਬੱਚਾ ਲਾ ਕੇ ਪਸਮਾ ਕਰਾਇਆ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਬਹਿ ਜਾ ਪੁੱਤ। ਪਹਿਲਣ ਬੱਚੀ ਆ, ਭੋਰਾ ਔਲ ਨਹੀਂ ਕਰਦੀ ਆ, ਤੁਸੀਂ ਦੇ ਸਕਦੇ ਹੋ। ਪਸਮਾ ਕੀਤਾ ਆਪਾਂ, ਥਣ ਚੈੱਕ ਕਰਾਉਂਦੇ ਦੁਬਾਰਾ, ਕੱਲਾ ਕੱਲਾ ਨਿਖੜਵਾ ਗੁਲਾਬੀ ਗੁਲਾਬੀ ਥਣ ਆ, ਪੂਰਾ ਹੱਥਾਂ ਦੀ ਚਵਾਈ ਵਾਲਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਪਹਿਲਣ ਬੱਚੀ ਆ ਇਹ, ਕੋਈ ਔਲ ਵਗੈਰਾ ਨਹੀਂ ਕਰਦੀ। ਮਗਰ ਵੀ ਬੱਚੀ ਆਪਾਂ ਪਸਮਾ ਕਰਾ ਕੇ ਤੁਹਾਨੂੰ ਚਵਾਈ ਕਰਕੇ ਦਿਖਾਉਣੇ ਆ। ਸੋ ਧਾਰਾਂ ਮਾਰ ਕੇ ਦਿਖਾਉਣੇ ਆ ਤੁਹਾਨੂੰ, ਦੇ ਸਕਦੇ ਹੋ। ਆ ਪਿਛਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਸਕਦੇ ਹੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ ਪੂਰੀ। ਪਿਛਲੇ ਥਣਾਂ ਦੀਆਂ ਮਾਰਦੇ ਆ, ਚੋਣ ਬਹੁਤ ਚੰਗਾ ਲੱਗਿਆ, ਤੁਸੀਂ ਦੇ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ, ਅਗਲੇ ਥਣਾਂ ਦੀਆਂ ਮਾਰਦੇ। ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ। ਪਸਮਾ ਪੂਰਾ ਚਾਰੇ ਥਣਾਂ 'ਚ ਇੱਕੋ ਜਿਹਾ ਪਸਮਾ, ਸੀਲ ਠੰਡੀ ਆ, ਨਿਆਣਾ ਪਾਓ ਨਾ ਪਾਓ, ਤੁਸੀਂ ਦੇ ਸਕਦੇ ਹੋ। ਤੋਰ ਕੇ ਦਿਖਾ ਦੇ ਪੁੱਤ, ਇੱਕ ਦੰਦ ਚੈੱਕ ਕਰਾ ਦੇ। ਸੋ ਆਪਾਂ ਬਾਕੀ ਚਵਾਈ ਇਹਦੀ ਕਰਾਂਗੇ ਠਹਿਰ ਕੇ, ਤੁਹਾਨੂੰ ਆਪਾਂ ਦੰਦ ਚੈੱਕ ਕਰਾਉਂਦੇ ਹਾਂ, ਤੋਰ ਕੇ ਦਿਖਾ ਦਿੰਦੇ ਹਾਂ। ਪਹਿਲਾ ਸੂਆ ਸੂਈ ਆ, ਦੋ ਦੰਦ ਆ, ਮਗਰ ਬੱਚੀ ਆ, ਬਹੁਤ ਚੰਗੀ ਬੱਚੀ ਆ, ਨਵੇਂ ਹਾਨ ਦੇ ਵਿੱਚ ਆ। ਸੋ ਦੇ ਸਕਦੇ ਹੋ, ਪਿਓਰ ਦੋ ਦੰਦ ਆ, ਦੁੱਗੀ ਆ ਬੱਸੀ, ਪਿਓਰ ਦੋ ਦੰਦ। ਓਕੇ ਆ ਪੁੱਤ, ਛੱਡ ਦੇ। ਦੋ ਦੰਦ ਬੱਚੀ ਆ, ਤੋਰ ਕੇ ਦਿਖਾ ਦੇ ਬਾਹਰ ਨੂੰ ਪੁੱਤ। ਸੋ ਤੋਰਾ ਵਗੈਰਾ ਦੇ ਸਕਦੇ ਹੋ, ਕੱਦ ਕਾਠ ਵਾਲੀ ਆ, ਕੰਪੈਕਟ ਆਰਡਰ ਆ ਪੂਰਾ, ਤੁਸੀਂ ਦੇ ਸਕਦੇ ਹੋ। ਬਰੀਡ ਦੇ ਵਿੱਚ ਹੈਗੀ ਆ ਬੱਚੀ, ਕੰਪੈਕਟ ਆਰਡਰ ਆ ਪੂਰਾ, ਫਸੀ ਪਈ ਆ। ਚੌਦਾਂ ਤਰੀਕ ਨੂੰ ਸ਼ਾਮ ਨੂੰ ਆਪਣਾ ਸਾਢੇ ਚਾਰ ਵਜੇ ਦਾ ਟਾਈਮ ਆ, ਥੋੜਾ ਬੱਚੇ ਨੂੰ ਤੇਜ਼ੀ ਕਰਦੀ ਆ, ਬੱਚੇ ਨੂੰ ਜ਼ਰੂਰ ਤੇਜ਼ੀ ਕਰਦੀ ਆ। ਤੇ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਦੋ ਨਗ ਨੇ, ਇੱਕ ਨਹੀਂ ਹੈਗਾ, ਤੇ ਮਗਰ ਇਹ ਬੱਚੀ ਤਿਆਰ ਹੋ ਜਾਣੀ ਆ, ਬਹੁਤ ਚੰਗੇ ਸੀਮਨ ਦੀ ਆ ਤੇ ਆਪ ਬੱਚੀ ਬਹੁਤ ਚੰਗੇ ਸੀਮਨ ਦੀ, ਤੁਸੀਂ ਦੇ ਸਕਦੇ ਹੋ। ਦੁੱਧ ਨੇ ਮਾਂ ਦਾ ਰਿਕਾਰਡ ਇਹਦੀ ਦਾ ਸਤਾਈ ਅਠਾਈ ਕਿਲੋ ਦਾ ਗਾ, ਇਹ ਮੰਨ ਕੇ ਚੱਲੋ ਵੀ ਤੇਈ ਚੌਵੀ ਕਿਲੋ ਤੋਂ ਪੱਚੀ ਕਿਲੋ ਤੱਕ ਵੀ ਦੁੱਧ ਸਕਦੇ ਦੁੱਧ, ਜੇ ਚੰਗੀ ਸੇਵਾ ਵਾਲਾ ਮੀਰ ਮੇਰਾ ਕੋਈ ਵੀਰ ਆ। ਅੱਗੇ ਹੁਣ ਪੰਜ ਸੱਤ ਮਹੀਨੇ ਜਿਹੜੇ ਦੁੱਧ ਚੋਣ ਦੇ ਹੀ ਨੇ। ਸੋ ਪਹਿਲਣ ਬੱਚੀ ਆ ਗਈ ਇਹ, ਇੱਕ ਨਾਲ ਹੀ ਇਹ ਬੱਚੀ ਹੋਰ ਹੈ, ਦੂਜਾ ਸੂਆ ਸੂਰੀ ਆ, ਇਹ ਹਜੇ ਦਸ ਕੁ ਦਿਨਾਂ ਦੀ ਕੱਚੀ ਆ। ਕੋਈ ਮੇਰਾ ਵੀਰ ਜੋੜਾ ਲੈਂਦਾ ਹੋਇਆ, ਆਪਾਂ ਮਾਣ ਤਾਣ ਫੁੱਲ ਕਰ ਦਾਂਗੇ। ਟੌਪ ਬਰੀਡ ਹੀ ਇਹ ਆ, ਇਹ ਦੂਜਾ ਸੂਆ ਸੂਰੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।